ਲਓ ਜੀ, ਅੰਕਲ ਜੀ ਵੀ ਪਹੁੰਚ ਗਏ।
ਸਤਿ ਸ੍ਰੀ ਅਕਾਲ ਜੀ।
ਬੰਟੀ ਜ਼ਿਆਦੇ ਕਰਦਾ ਤਾ।
ਹਾਂਜੀ।
ਬੰਟੀ ਕਹਿੰਦਾ ਮੈਨੂੰ ਮਿਸ ਕਾਲ ਆ ਲਈ।
ਬੰਟੀ ਦਾ ਹਾਂ ਮੈਂ ਫੋਨ ਕਰਿਆ, ਕਹਿੰਦਾ ਵੀ ਇਕੱਠੇ ਆਵਾਂਗੇ
ਅੰਕ
ਉਹ ਫੇਰ ਅਸੀਂ ਪਹਿਲਾਂ ਚਿੱਠੀ ਪਾ ਗਏ ਵੇ।
ਅਸੀਂ। ਹਾਂ, ਪਹਿਲਾਂ ਚਿੱਠੀ
ਨਹੀਂ ਆੜੀ ਹੁਣ ਜੋੜੀ ਨਾਲ ਹੀ ਰਹਿਣੀ ਹੈ।
ਪਹਿਲਾਂ ਤੇ ਯਾਰ ਅੰਕਲ ਦੇ ਹੁਣ ਤੇ ਜੱਦੇ ਆਏ ਆ, ਬਸ ਆਏ ਹੋ ਨਹੀਂ ਪਤਾ ਵੀ ਉੱਥੇ ਤੇ ਘੋਰੇ ਆ।
ਸਹੀ ਗੱਲ ਹੈ।
ਹਾਂ।
ਐਂ ਤੇ ਐਂ ਕਰਦੇ ਐਂ ਕਰਦੇ ਐਂ ਘੇਰਦੇ ਐਂ ਕਰਕੇ ਐਂ ਘੇਰਦੇ।
ਮਿੱਠਾ ਹੈ? ਮਿੱਠਾ ਬਾਈ ਕਹਿੰਦੇ।
ਇਹ ਗੌਰ ਨਹੀਂ ਕਰਦਾ।
ਅੰਕਲ ਗੌਰ ਕਰਦਾ ਨਹੀਂ ਹੈਗਾ।
ਆੜੀਓ ਪੀਰ ਵੇ ਲਿਆ ਪੀਵਾਂ।
ਚਾ ਪੀ ਓਏ।
ਪੀਊਂਗਾ ਉਹ ਕਹਿੰਦਾ ਮੈਂ ਪੀਊਂਗਾ,
ਅੰ- ਅੰਕਲ
ਹਾਂ, ਮੈਂ ਪੀਊਂਗਾ ਲੈ ਪੀ ਆਹ ਚੱਕ।
ਪਰ ਮੈਂ ਬਣਾਉਂਗਾ। ਕਹਿੰਦਾ
ਹਾਂ
ਅ- ਅੰਕਲ ਓਏ,
ਕਹਿੰਦਾ ਮੈਂ ਬਣਾਉਂਗਾ ਪਹਿਲਾਂ ਪੈਗ ਮੈਂ ਬਣਾਉਂਗਾ ਕਹਿੰਦਾ।
ਹਾਂ, ਨਹੀਂ ਆ ਪੀ ਲਵੇ।
ਲਾ ਰਹੇ ਆ।
ਹਮਨੇ ਕਿਆ ਹੋ ਗਿਆ
ਫੋਨ ਲੈਣਾ ਬਾਈ ਮਾਸੜ ਦੇ ਸੋਲਾਂ ਪ੍ਰੋ ਮੈਕਸ ਫੋਟੋ ਖਿੱਚਣੀ।
ਬਾਈ? ਦੇ ਦੇ ਯਾਰ ਮੁੰਡੇ ਨੂੰ ਫੋਟੋ ਖਿੱਚਣੇ ਨੂੰ ਯਾਰ, ਮਗਰ ਮਗਰ ਫਿਰਦਾ ਹੈ।
ਉਹ ਤਲਾ ਸਮਾਨ ਤੁਹਾਡੇ ਕੋਲ ਜੁੱਤੀ ਹੈ ਕੋਈ?
ਹਾਂ। ਫਰੂਟ ਹਾਂ ਆ ਦਬਦਾ ਮਾਸੜ ਕਿੰਨੇ ਲੱਖ?
ਸੋਲਾਂ ਪ੍ਰੋ ਮੈਕਸ ਪੰਜ ਸੌ ਬਾਰਾਂ ਜੀਬੀ ਡੇਢ ਲੱਖ।
ਡੇਢ ਲੱਖ। ਓ ਜੀ, ਅੰਕਲ ਜੀ ਵੀ ਪਹੁੰਚ ਗਏ।
ਸਤਿ ਸ੍ਰੀ ਅਕਾਲ ਜੀ।
ਬੰਟੀ ਜ਼ਿਆਦੇ ਕਰਦਾ ਤਾ।
ਹਾਂਜੀ।
ਬੰਟੀ ਕਹਿੰਦਾ ਮੈਨੂੰ ਮਿਸ ਕਾਲ ਆ ਲਈ।
ਬੰਟੀ ਦਾ ਹਾਂ ਮੈਂ ਫੋਨ ਕਰਿਆ, ਕਹਿੰਦਾ ਵੀ ਇਕੱਠੇ ਆਵਾਂਗੇ
ਅੰਕ
ਉਹ ਫੇਰ ਅਸੀਂ ਪਹਿਲਾਂ ਚਿੱਠੀ ਪਾ ਗਏ ਵੇ।
ਅਸੀਂ। ਹਾਂ, ਪਹਿਲਾਂ ਚਿੱਠੀ
ਨਹੀਂ ਆੜੀ ਹੁਣ ਜੋੜੀ ਨਾਲ ਹੀ ਰਹਿਣੀ ਹੈ।
ਪਹਿਲਾਂ ਤੇ ਯਾਰ ਅੰਕਲ ਦੇ ਹੁਣ ਤੇ ਜੱਦੇ ਆਏ ਆ, ਬਸ ਆਏ ਹੋ ਨਹੀਂ ਪਤਾ ਵੀ ਉੱਥੇ ਤੇ ਘੋਰੇ ਆ।
ਸਹੀ ਗੱਲ ਹੈ ਅੰਕਲ।
ਹਾਂ ਹਾਂਜੀ।
ਹੁਣ ਆ ਮੁੰਡੇ ਦਾ ਵੀ ਦੇਖ ਲੈ,
ਲੈ ਲੈ ਲੈ
ਮੁੰਡਾ ਯਾਰ
ਅੱਜ ਟੌਰ ਦੇਖ ਲੈ ਇਹਦੀ।
ਉਹਦੀ ਕੋਈ ਵੀਡੀਓ ਫੇਰ ਆਈ ਕੁੜੀ ਦੀ, ਉਹਦੀ ਫੋਟੋ ਫੇਰ ਆ ਗਈ।
ਲੈ ਭਾਈ ਪੜ੍ਹੀ ਲਿਖੀ ਗੁੱਡੀ ਥੋੜਾ, ਚਲੋ ਹਾਂ ਫਰਕ ਹੈਗਾ, ਇਸ ਦੀ ਗੱਲ ਨਹੀਂ, ਅਸੀਂ ਮੰਨਦੇ ਹਾਂ।
ਹਾਂ। ਨਹੀਂ ਮੁੰਡਾ ਸੋਹਣਾ ਆਪਣਾ ਆਮਨਾ ਟੌਰੀ ਹੈ।
ਹਾਂਜੀ। ਚੱਲ ਮੈਡਮ ਬੈਠੀ ਜਸਵਿੰਦਰ ਕੌਰ ਮਿਲੀ ਹੈ ਯਾਰ।
ਚਲੋ ਹਾਂ।
ਚਲੋ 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 ਤੇਰੀ ਵਾਲੀ ਮੈਡਮ ਆਈ। ਹਾਂ ਹਾਂ, ਬੀਐਮਸੀ ਹੈ।
ਲਓ ਜੀ ਭਾਈ, ਪਾ ਤੇ ਚੱਲੇ ਅੰਦਰ ਨੂੰ। ਪੈਲਸ ਬਹੁਤ ਵਧੀਆ ਬਾਈ ਇਹ। ਮਨੇ ਨੇੜੇ ਮਨੇ ਕਿੰਨੇ ਗੇਅਰ ਚ ਆਪਾਂ ਪਹੁੰਚ ਗਏ ਉਰੇ?
ਗਾਣਾ ਨਹੀਂ ਮੁੱਕਦਾ ਇੱਕ ਪੰਜ ਮਿੰਟ ਆਏ ਗਾਣਾ ਚੱਲਦਾ।
ਪੰਜ ਮਿੰਟ ਵਾਲਾ ਗਾਣਾ ਨਹੀਂ ਮੁੱਕਿਆ, ਉਹਦੇ ਪਹਿਲਾਂ ਹੀ ਪਹੁੰਚ ਗਏ ਅਸੀਂ, ਦੇਖ ਲਓ। ਹਾਂ
ਆ ਵੀਡੀਓ ਬਣਾ।
ਉੱਥੇ ਇੱਕ ਫੋਟੋ ਮੇਰੀ ਵਧੀਆ ਹੈ ਨਾ।
ਹਾਂ ਹਾਂ ਮੋਡੀਫਾਈ ਅੰਕਲ ਟੌਰੇ ਬਹੁਤ ਬਣਾਤੀ ਪੈਲਸ।
ਮੈਂ ਉਹੀ ਗੱਲ ਕਰਦਾ ਯਾਰ।
ਗੱਲ ਪਤਾ ਕਿ ਅੰਕਲ, ਜਦ ਵੀ ਕੋਈ ਨਵਾਂ ਹੋਣਾ ਹੈ ਨਾ, ਵਿਊ ਚੇਂਜ ਕਰ ਦੇਣਾ।
ਹਾਂਜੀ।
ਇਹ ਨਹੀਂ ਹੁੰਦਾ ਵੀ ਪੁਰਾਣਾ ਹੀ ਵਿਊ ਰਹਿਣਾ।
ਇਹ ਕਹਿੰਦੇ ਹਰੇਕ ਸਾਲ ਚੇਂਜ ਕਰਦੇ ਆ ਭਾਈ, ਡੈਕੋਰੇਸ਼ਨ ਮੰਨਣੇ ਵਾਲੀ ਆ।
ਨਹੀਂ ਯਾਰ, ਬਹੁਤ ਫਰਕ ਆ, ਅੱਗੇ ਵੀ ਤਾਂ ਆਪਾਂ ਆਏ ਆ।
ਹੂੰ ਲੈ ਇਹ ਫੋਟੋ ਮੈਂ ਕਹਿੰਦਾ ਮੇਰਾ ਕੈਮਰਾ ਫੁੱਲ ਕਰੂਗੇ ਬੰਟੀ, ਅੱਜ ਹਟਦੇ ਨਹੀਂ ਹੈਗੇ ਹੈ।
ਹਾਂਜੀ।
ਲੈ ਮਾੜਾ ਜਿਹਾ ਆ ਗਿਆ ਆ ਗਿਆ। ਲੈ ਭਾਈ ਮੁੰਡਾ ਕਹਿੰਦਾ ਫੋਟੋ ਖਿੱਚਣੀ ਤੁਹਾਡੀ, ਬੰਦਾ ਖਿੱਚ ਲੈ ਬਈ। ਮੈਨੇ ਕਿਆ ਖਾਣਾ ਅੱਜ?
ਜੋ ਮਿਲ ਗਿਆ ਖਾ ਕੇ ਢੇੜ ਦੋ ਅੱਜ।
ਹਾਂ ਬਾਈ, ਸਵੇਰ ਟਾਈਮ ਨੇ ਹਲੇ ਇਕੱਠ ਭਖਿਆ ਨਹੀਂ ਹੈਗਾ ਹੈ।
ਉਹ ਆ ਜਾ ਤੂੰ ਪਹਿਲਾਂ, ਪਿੱਛੇ ਗੇੜਾ ਮਾਰ ਕੇ ਆਉਂਦੇ ਹੁਣ।
ਹਾਂ ਹਾਂ ਬੰਟੀ ਆ ਜਾ।
ਚਾਚਾ ਇਹ ਆਉਂਗਾ।
ਬੰਟੀ ਆਉਂਦਾ ਜੀ।
ਲਓ ਜੀ ਬਾਈ, ਅੰਦਰ ਪਹੁੰਚ ਗਏ।
ਪੰਡਿਤ ਜੀ ਕਹਿੰਦੇ ਚਾਹ ਪੀਣੀ ਪਹਿਲਾਂ ਲਈ।
ਪੀਓ ਪੀਓ ਬੰਟੀ, ਕੰਮ ਹਲੇ ਠੰਡਾ ਏ, ਸਾਜਰਾ ਏ। ਹਾਂ ਕੰਡੇ ਪੋ ਹੋ ਜੋ ਮਨੇ। ਹਾਂ ਚੱਪ ਦੇਖ ਕੇ ਹੀ।
ਪੋਜ ਪੋਜ ਹੋ ਜੋ।
ਲਓ ਜੀ ਬਾਈ, ਹਲਵਾਈਆ ਕੰਨੀ ਵੀ ਗੇੜਾ ਮਾਰ ਲਿਆ। ਕੰਮ ਵਧੀਆ ਚੱਲਦਾ ਅੱਠੋ ਅੱਠ। ਇਹਨਾਂ ਨੂੰ ਬਾਈ ਆਪਣੇ ਕੰਮ ਦਾ ਸਾਰਾ ਕੁਝ ਪਤਾ ਹੈ। ਚੱਲੀਏ।
ਹੂੰ, ਰਾੜਾ ਚਿਕਨ ਵਾਲਾ ਇੱਕ ਇਹਦਾ
ਬਸ ਸ਼ੁਕਰੀਆ। ਬੰਟੀ, ਪੱਕੀ ਨਹਿਰ ਛੱਡਤੀ,
ਆ ਦੇਖ ਤਾਂ ਸਹੀ, ਉਹਨਾਂ ਨੇ ਹਟਾਉਣਾ ਪਹਿਲਾਂ ਭੈਣ ਚੋ ਥੋੜਾ ਪਾਣੀ ਨਦੀ ਟੁੱਟੇ ਜਾਂਦੇ ਨੇ।
ਪੱਕੀ ਨਹਿਰ ਛੱਡਤੀ ਬਾਈ ਇੱਧਰ ਜਿਹੜੀ ਰੋਪੜ ਵਾਲੀ ਪੱਕੀ ਹੁੰਦੀ ਹੈ। ਬੰਟੀ ਕਿਹੜਾ ਜਿਹੜਾ ਨਹੀਂ ਨਾ ਕਿ ਹੁਣ ਲਾਈਨ ਮਾ ਲੱਗ ਜਾਓ।
ਜਿਹੜਾ ਪ੍ਰਧਾਨ ਵਾਲੀ ਰਾਤ ਕਹਿੰਦੇ ਟੁੱਲੂ ਖਰਾਬ ਹੋ ਗਿਆ ਤਾਂ ਮੈਂ ਵੀ ਨਾਲਾ।
ਹਾਂ ਲਓ ਜੀ ਬਾਈ, ਕਹਿੰਦੇ ਮਾਰਾ ਆਪਣੇ ਦੂਜੇ ਰੂਪ ਚ ਆ ਗਿਆ। ਕਿਆ ਹੋ ਗਿਆ?
ਕਿਹੜੇ ਰੂਪ ਚ
ਬਲੇਜ਼ਰ ਕਾਤੇ ਖੋਲਤਾ?
ਬਾਈ? ਗਰਮੀ ਲੱਗਣ ਲੱਗ ਗਈ।
ਜਿਹੜਾ ਮੇਤੇ ਨਹੀਂ ਪੈਣਾ ਇਹ, ਮੈਂ ਤਾਂ ਸਿੱਟ ਦੇ ਸਿੱਟ ਦੇਣਾ ਮਨੇ ਮੈਂ ਦਾਨ ਕਰਾ ਦੇਵਾਂ, ਦਾਨ ਕਰਾ ਦੇਵਾਂ ਤੇਰਾ।
ਆ ਅੱਜ ਮਸਾ ਪੈਣਾ ਇਹ। ਦਾਣੇ ਦਾਨ ਹੈ।
ਹਾਂ, ਹੋਰ ਠੀਕ ਆ?
ਹੂੰ।
ਪੇਟ ਪੂਜਾ ਹੋ ਗਈ?
ਬਾਬਾ ਜੀ ਹਾਜ਼ਰੀ ਜੀ ਕਰ ਲਈ।
ਉਹ ਤੇ ਬਾਅਦ ਮਾ ਬਾਈ ਸਾਡੇ ਫੋਨ ਦਾ ਗਲਾਸ ਜਿਹਾ ਟੁੱਟਿਆ ਪਤਾ, ਅਸੀਂ ਲਵਾ ਕੇ ਲਿਆਉਣਾ ਗਲਾਸ। ਵਿਆਹ ਦੇ ਵਿੱਚ ਅਸੀਂ ਉੱਧਰ ਘੁੰਮੇ ਆਉਣਾ। ਕੰਮ ਕਈ ਕਰ ਦੇਣੇ ਹੈ, ਟਿਕਣਾ ਨਹੀਂ,
ਹੂੰ, ਟਿਕਦੀ ਤਾਂ ਨਹੀਂ ਕਹਿੰਦੇ।
ਟਿਕੀਦਾ ਨਹੀਂ ਹੁੰਦਾ ਕਹਿੰਦੇ। ਚਲੋ ਭਾਈ ਰੋਪੜ ਚੱਲੀਏ ਹੁਣ। ਵਾਹਿਗੁਰੂ ਸੱਚੇ ਪਾਤਸ਼ਾਹ ਮਹਾਰਾਜ। ਹਾਂਜੀ ਬਾਈ, ਪਹੁੰਚ ਗਏ।
ਪਹੁੰਚ ਗਏ ਜੀ।
ਕਹਿੰਦੇ ਰਾਤ ਲਾਈ ਪਈ ਹੈ।
ਹਾਂ,
ਗੋਪੀ ਗੋਪੀ ਸਾਲਾ ਸੌਂ ਕੇ ਆਇਆ, ਸਾਰੀ ਨੀਂਦ ਕੱਢ ਕੇ ਬਾਈ।
ਤਿੰਨ ਵਜੇ ਗਏ ਅਸੀਂ। ਨਾ ਗੋਪੀ ਦਾ ਉਰੀ ਦਾ ਘਰੇ ਦਾ ਪ੍ਰਗਟ ਦਾ ਨਾਲ।
ਗੋਪੀ ਵੀ ਹਾਂ, ਗੋਪੀ ਵੀ ਅੱਜ ਵਿਹਲਾ, ਖਾ ਲੋ ਕੁਛ
ਹੂੰ। ਵਿਹਲੇ ਕਿੱਥੇ, ਜਿਹੜਾ ਸ਼ਾਮ ਨੂੰ ਸਮਾਨ ਲੱਦ ਕੇ ਲੈ ਕੇ ਜਾਣਾ ਟਰੈਕਟਰ ਟਰੈਕਟਰ ਹਾਲੇ ਇੱਥੇ ਹੀ ਖੜਾ।
ਹਾਂ।
ਪੂਰੀ ਬਾਈ, ਖਾ ਲਿਆ ਕੁਛ?
ਹਾਂ ਹਾਂ।
ਭੁੱਖਾ ਲੱਗਦਾ ਮੈਨੂੰ।
ਨਾ
ਆਂਦੇ ਥਾਲੇ ਆਂਦੇ,
ਹਾਂ,
ਖਾ ਲੈ।
ਉਹ ਕਹਿੰਦੀ ਵੀ ਹੈਗੀ ਆਂਦੇ ਥਾਲੇ।
ਆਂਦੇ ਆਂਡੇ ਨਹੀਂ ਖਾਂਦਾ ਪੂਰੀ, ਆਂਡੇ ਨਹੀਂ ਖਾਂਦਾ ਹੈਗਾ ਇਹ
ਪੰਜ ਪੰਜ।
ਬਾਈ। ਘਰ ਦੇ ਬੰਦੇ ਭੇਤ ਦਿੰਦੇ ਆ।
ਇਹ ਸਾਲੇ ਘਰ ਦਾ ਭੇਤੀ ਲੰਕਾ ਢਾਏ ਹੈਂ।
ਉਹ ਗੱਲ ਸੱਚੀ ਗੱਲ ਹੈ।
ਉਹ ਰਾਵਣ ਵਾਲੀ ਗੱਲ ਆ ਗਈ
ਹਾਂ, ਪੂਰੀ ਗੱਲ ਸੱਚੀ ਹੋ ਗਈ ਪੂਰੀ। ਅਸੀਂ ਸਵੇਰੇ ਆਏ ਤੇ ਨਾ ਕੋਈ ਨਹੀਂ ਤਾਂ ਜਮਾਂ ਹੀ ਬੇਲ ਤਾਂ
ਹੈ।
ਮੁਰਗੀ ਖਾਂਦਾ ਇਹ।
ਆ। ਹੁਣ ਬਾਈ ਭਰ ਗਿਆ ਦੇਖੋ, ਯਾਰ ਆਏ ਤੇ ਯਾਰ ਪੂਰਾ ਬੇਲ ਤਾਂ। ਲਓ ਜੀ ਬਾਈ, ਫੋਟੋ ਸ਼ੂਟ ਚੱਲਦਾ ਏ। ਹਾਂ, ਕਿੰਨੀਆਂ ਫੋਟੋ ਖਿੱਚਣੀਆਂ? ਕਿੰਨੀਆਂ ਖਿੱਚਣੀਆਂ ਏ
ਬਾਈ? ਇਹਨਾਂ ਨੇ ਘੱਟੋ ਘੱਟ ਪੰਜਾਹ ਸੱਠ ਫੋਟੋ ਖਿਚਾ ਲਈ।
ਆਉਨੇ? ਹਾਂ, ਮੇਰੀ ਗੱਲ ਸੁਣ ਲੈ, ਆਉਨੇ ਕਿੰਨੇ ਰੁਪਏ ਫੋਟੋ?
ਬਾਈ ਪੈਸੇ ਦੇਣੇ। ਸੌ ਰੁਪਏ, ਦਸ ਰੁਪਏ ਫੋਟੋ।
ਦਸ ਰੁਪਏ।
ਉਹ ਮੇਰੀ ਗੱਲ ਸੁਣ ਲੈ, ਦਸ ਰੁਪਏ ਬਾਈ ਉਹ ਚੱਲਦਾ ਆਪਣਾ ਪ੍ਰੋਫੈਸ਼ਨਲ ਹਾਈ ਹੋ ਗਿਆ।
ਆਏ ਚੱਲ ਦਸ ਜ਼ਿਆਦਾ, ਚੱਲ ਪੰਜ ਰੁਪਏ ਦੇ ਦੇ।
ਮੰਨ ਲਓ ਸ਼ਗਨ ਇਹਨੂੰ ਦੇਣਾ ਪੈਣਾ ਸਾਨੂੰ। ਉਹਦੇ ਉਹਦੇ ਕੱਢ ਵੀ ਲਏ ਉਹਨੇ।
ਉਹ ਦੇਣੇ ਨਹੀਂ ਹੁੰਦੇ, ਜੇਬ ਚ ਪਾਈ ਦੇ। ਭਾਨ ਨਹੀਂ ਲੈਣੀ ਹੈਗੀ।
ਹਾਂ, ਇਹ ਪੱਚੀ ਪੈਸੇ ਨਹੀਂ ਲੈਣੇ ਮੈਂ।
ਹਾਂ, ਪੱਚੀ ਪੈਸੇ ਅੱਧੀ ਫੋਟੋ ਖਿੱਚ ਰਹੇ, ਚੱਲ ਪੱਚੀ ਪੈਸੇ ਹੈਗੀ ਇਹਦੀ, ਇੱਕ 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 ਅੱਖ ਦੀ ਖਿੱਚ ਰਹੇ ਆਉਨੇ।
ਹਾਂ, ਇਹ ਦੰਦਾਂ ਨਹੀਂ ਖਿੱਚਦੇ।
ਹਾਂ, ਫੋਟੋ ਵਧੀਆ ਹੁੰਦੀ ਬਾਈ, ਵਿਊ ਵਧੀਆ ਏ।
ਬਹੁਤ ਵਧੀਆ ਬਾਈ।
ਖਾ ਪੀ ਲਿਆ। ਆ ਬੰਦਾ ਆ ਬੰਦਾ ਛੋਟਾ ਤੈਨੂੰ ਉੱਪਰ ਚੜਾਇਆ, ਥੱਲੇ ਹੋ ਯਾਰ ਤਾਂ ਮੇਰੇ ਹੁਣ ਹੁਣ ਬਰਾਬਰ ਹੋ ਗਏ।
ਉਹਨੇ ਖਾ ਲਿਆ ਯਾਰ ਬਾਈ। ਹਾਂ,
ਤੂੰ ਉੱਚਾ ਹੋ ਗਿਆ ਯਾਰ।
ਮੈਨੂੰ ਲੱਗਦਾ ਹਜੇ ਵੀ ਥੱਲੇ ਨੂੰ ਹੋਣਾ ਪੈਣਾ ਇਹਨਾਂ ਤੇ।
ਹਾਂ,
ਲੰਬਾ ਹੋ ਗਿਆ। ਕੰਪਲੈਨ ਬॉय
ਖਿੱਚਦੇ ਮੈਂ ਇੱਕ ਫੋਟੋ ਸਾਡੀ ਵੀ
ਉਹ ਹਜੇ ਮੈਂ ਅਠਾਰਾਂ ਸਾਲ ਦਾ।
ਦੇ ਸਿੱਧੇ ਫੋਨ ਕੇ ਖਿੱਚੀ ਫੋਟੋ।
ਸਾਰੇ
ਆਮਨੇ।
ਕਿਆ ਹੋ ਗਿਆ
ਫੋਨ ਲੈਣਾ ਬਾਈ ਮਾਸੜ ਦੇ ਸੋਲਾਂ ਪ੍ਰੋ ਮੈਕਸ ਫੋਟੋ ਖਿੱਚਣੀ।
ਬਾਈ? ਦੇ ਦੇ ਯਾਰ ਮੁੰਡੇ ਨੂੰ ਫੋਟੋ ਖਿੱਚਣੇ ਨੂੰ ਯਾਰ, ਮਗਰ ਮਗਰ ਫਿਰਦਾ ਹੈ।
ਆ ਦੇਖ, ਉਹ ਤੁਹਾਡੇ ਪਾਸ ਜੁੱਤੀ ਹੈ ਕੋਈ?
ਤਲਿਆ ਹੋਇਆ ਸਮਾਨ ਨਹੀਂ ਖਾਣਾ, ਫਰੂਟ।
ਆ ਦੇਖ, ਸੋਲਾਂ ਪ੍ਰੋ ਮੈਕਸ ਪੰਜ ਸੌ ਬਾਰਾਂ ਜੀ ਬੀ,
ਫਰੂਟ। ਹਾਂ ਆ ਦਬਦਾ ਮਾਸੜ ਕਿੰਨੇ ਲੱਖ?
ਡੇਢ ਲੱਖ।
ਡੇਢ ਲੱਖ ਜੇਬਾਂ ਪਾਤਾ ਫਿਰ।
ਮਾਸੜ ਦਾ ਨਹੀਂ, ਮਾਸੜ ਫੋਟੋ ਡਿਲੀਟ ਕਰ ਦਿੰਦਾ, ਕੰਮ ਖਤਮ ਕਰ ਦਿੰਦਾ ਹੈ।
ਨਾ, ਮੈਂ ਐਡਰੋ ਕਰ ਲੈਣੀ ਆਪਣੇ ਵਾਲੇ ਪਰ।
ਨਾ, ਉਹ ਬਾਅਦ ਚ ਹੋਣੀ ਹੈ, ਪਹਿਲੀ ਹੋ ਜਾਂਦੀ ਹੈ ਉਹ ਤਾਂ ਨਾਲ ਦੇ।
ਇਹ ਵਿੱਚ ਨਹੀਂ ਹੁੰਦੀ ਹੈਗਾ।
ਹਾਂ
ਇਹ ਚ ਹੀ ਹੁੰਦੀ ਆ ਬਾਈ, ਇਹ ਪੰਜ ਸੌ ਬਾਰਾਂ ਜੀ ਬੀ ਇਹ।
ਆ ਮੈਮਰੀ ਵੱਧ ਮੰਗਾਈ ਹੈ।
ਪਹਿਲਾਂ ਹੜ ਮੇਰਾ ਚਾਅ ਉਤਰ ਗਿਆ। ਫੋਟੋ ਫੋਟੋ ਖਿਚਾ ਖਿਚਾਉਣ ਵਾਸਤੇ ਲੈਣੀ ਆ ਮੈਂ ਇਹ। ਮੈਂ ਫੋਟੋ ਖਿਚਾਉਣ ਵਾਸਤੇ ਲੈਣੀ ਆ, ਮੈਂ ਤੈਨੂੰ ਬਾਅਦ ਐ ਤੇ ਐ ਕਰਦੇ ਐ ਕਰਦੇ ਐ ਘੇਰਦੇ ਐ ਕਰਕੇ ਐ ਘੇਰਦੇ।
ਆ ਦੇਖ,
ਮਿੱਠਾ ਮਿੱਠਾ ਬਾਈ ਕਹਿੰਦੇ।
ਇਹ ਗੌਰ ਨਹੀਂ ਕਰਦਾ।
ਅੰਕਲ ਗੌਰ ਕਰਦਾ ਨਹੀਂ ਹੈਗਾ।
ਨਾਰੀ ਉਹ ਪੀ ਲਵੇ, ਲਿਆ ਪੀਵਾਂ।
ਕਾ ਪੀ ਓਏ
ਪੀ ਚੱਕ ਅੰਕਲ ਇਕੱਠੇ ਪੀ ਚੱਕ।
ਪੀਊਂਗਾ, ਇਹ ਕਹਿੰਦਾ ਮੈਂ
ਅੰਕਲ,
ਹਾਂ, ਮੈਂ ਪੀਊਂਗਾ, ਲੈ ਪੀ।
ਪਰ ਮੈਂ ਬਣਾਉਂਗਾ, ਕਹਿੰਦਾ ਕਹਿੰਦਾ ਮੈਂ
ਆਹ ਚੱਕ। ਹਾਂ
ਅੰਕਲ ਓਏ
ਬਣਾਉਂਗਾ ਪਹਿਲਾਂ ਪੈਗ ਮੈਂ ਬਣਾਉਂਗਾ, ਕਹਿੰਦਾ ਪੈਗ ਮੈਂ ਬਣਾਉਂਗਾ।
ਹਾਂ, ਨਹੀਂ, ਆ ਪੀ ਲਵੇ, ਲੈ ਪੀ ਲੈਣਾ ਚੱਲ। ਉਹ ਕੀ ਫਾਇਦਾ ਹੈਂ?
ਅੰਕਲ, ਬਾਟੀ ਨਿਗਾਹ ਰੱਖਦਾ, ਬਾਟੀ ਨਿਗਾਹ ਰੱਖਦਾ
ਗੌਰ ਤਾਂ ਰੱਖਦਾ ਬੁਲਾ ਕੇ, ਤੁਸੀਂ ਤਾਂ ਸਾਲੇ ਪੁੱਛਿਆ ਵੀ ਨਹੀਂ ਵੀ
ਆ। ਬਾ ਠੀਕ,
ਤੁਸੀਂ ਤਾਂ ਪੁੱਛਿਆ ਵੀ ਨਹੀਂ ਬੁਲਾ ਕੇ ਅੰਕਲ ਨੂੰ ਕਹਿੰਦੇ।
ਕੌਣ ਹੈ।
ਆ ਭਾਈ ਆ ਭੇਜਤੇ ਮੈਂ, ਤੁਸੀਂ ਮੈਨੂੰ
ਫਰੂਟ ਲਿਆ ਕੇ ਖਿਲਾ ਦੋ। ਹਾਂ, ਦੇਖ ਦੇਸੀ
ਨਹੀਂ,
ਕਿਹਾ ਕਿਹਾ ਤਾਂ
ਖੁਰਾਕ,
ਇਹਨੇ ਇਹਨੇ ਭੇਜਿਆ ਬਾਈ।
ਮੈਂ ਭੇਜਤੇ ਇਹਨੂੰ, ਜਦੇ ਫੜ ਲਿਆ ਮੈਂ,
ਦੇਸੀ ਖੁਰਾਕ ਦੇਖ ਆਮਨਾ ਲਿਆ ਵਿਚਾਰਾ amana.
ਬਾ ਠੀਕ।
ਫੜ ਲਿਆ ਮੈਂ ਉੱਤੇ ਆਉਂਦਾ ਸੀ ਉਹ। ਮੈਂ ਕਿਹਾ ਇੱਧਰ ਨੂੰ ਆ ਪਹਿਲਾਂ ਬਾਈ,
ਬਾਟੀ ਲੈਗ ਲੁੱਗ ਆ ਕੇ।
ਲੈਗ ਨਹੀਂ ਖਾਣੇ
ਬੰਦੇ ਕੱਲ ਤੇ ਪਏ ਆ।
ਹਾਂ, ਲੱਤਾਂ ਨਹੀਂ ਖਾਣੀਆਂ।
ਦੇਖ, ਆ ਤਾਂ ਵਿਚਾਰੇ ਚੱਲ ਜੈਲੇ ਬਾਈ ਨੇ ਮਾੜੀ ਜੀ ਰੱਖ ਲਈ ਇਹਦੀ, ਨਹੀਂ ਤਾਂ ਕੱਲਾ ਹੀ ਰਹੇਗਾ ਤਾਂ ਸਾਰੇ।
ਹਾਂ ਓ ਵਾਓ।
ਲੈ ਲੈ ਲੈ।
ਹਾਂ ਡੀਸੀ ਬਾਈ, ਨਿਬੇੜਤਾ ਕੰਮ ਰੋਟੀ ਵਾਲਾ?
ਇਹ ਲੈ ਕੇ ਆਇਆ ਵਾ ਨਾਲ।
ਅੰਕਲ ਨਿਬੇੜਤਾ?
ਹਾਂਜੀ ਅੰਕਲ, ਲੈ
ਬਾ ਠੀਕ ਆ, ਜਾਣਦੀ। ਹਾਂ ਬਨੇ ਰੋਟੀ ਰੋਟੀ।
ਆਈ ਨਹੀਂ ਖਾਣੀ ਬਾਈ, ਇਹ ਕੋਈ ਭੁੱਖ ਨਹੀਂ।
ਹਾਂ, ਭੁੱਖ ਨਹੀਂ।
ਆਉਣਾ ਜੱਗੇ ਨੇ ਤਾਂ
ਇਹ ਕੋਈ ਨਹੀਂ, ਜਿਹਦਾ ਨਾਮ ਲਿਖਿਆ ਵਾ ਉਹਨੇ ਆਉਣਾ।
ਆਉਣਾ ਲੈ ਕੇ ਚਲੇ, ਆਉਣਾ ਜੱਗੇ ਨੇ ਤਾਂ ਗੰਨਾ ਲੈ ਕੇ ਚਲੇ ਗਏ।
ਹਾਂ ਅੰਕਲ, ਹਾਂ ਜੱਗੇ ਦੇ ਹੈ ਨਹੀਂ ਰਹਿ ਕਿਸਮਤ ਨੂੰ।
ਹੂੰ
ਬਣਾ ਦੇ ਨੇੜੇ ਕਰਦੇ, ਜ਼ੂਮ ਕਰਦੇ।
ਲਓ ਜੀ, ਇੱਧਰ ਕਾਲੇ ਵੀਰ ਦਾ ਡੈਡੀ, ਭੂਰੀ ਬਾਈ। ਮੈਂ ਕਿਹਾ ਐ ਭੂਰੀ ਬਾਈ, ਤੈਨੂੰ ਕਹਾ ਕਿ ਟਰੈਕਟਰ ਨੂੰ ਕਹਾ ਕਿ ਦੇ ਲੈ ਨਾ ਲੈ ਪੂਰੀ ਸੰਦ ਭਾਂਡਾ ਪੂਰਾ ਟਰੈਕਟਰ ਲਾ ਕੇ ਦੇਖ ਲੈ
ਹਾਂ ਹਾਂ, ਉਹਦੇ ਹੈਗਾ।
ਪੂਰੀ।
ਹਾਂ,
ਬਕਸੇ ਬੁਕਸੇ ਟੈਨਸ਼ਨ ਹੁੰਦੀ ਹੈ, ਉਹ ਲਵਾਇਆ ਨਹੀਂ ਕਸੀ ਬੜਾ।
ਬਕਸੇ ਨਹੀਂ ਕੋਈ ਖੋਲਦਾ ਹੈਗਾ ਡਰਾਈਵਰ,
ਹਾਂ ਡਰਾਈਵਰ।
ਪਰ ਆਪਣੇ ਤਾਂ ਉਰੇ ਲੋਕਲ ਆਪਣੇ ਨਹੀਂ ਕੋਈ ਵੀ ਖੋਲਦਾ।
ਹਾਂ ਐ ਤਾਂ ਕਹਿੰਦੇ ਭੂਰੀ ਦੇ ਸਾਹਮਣੇ ਕਹ ਲੈ ਫੁੱਫੜ ਜੀ ਕੈਮਰਾ ਸਿੰਘ। ਹਾਂ
ਦੇ ਲੈ ਬਿੱਲੀ ਦੇ ਲੈ ਟਰੈਕਟਰ ਇਹਦੇ।
ਹੈਂ
ਬਿੱਲੀ ਦੇ ਲੈ ਟਰੈਕਟਰ 'ਤੇ ਘੁੰਮ ਕੇ ਗਈ ਵੀ ਆ।
ਪੈੜਾ ਪਈਆਂ ਪਈਆਂ।
ਆ ਦੇ ਉੱਪਰ ਸੀਟ ਕੋ
ਹਾਂ
ਆ ਚਾਬੀਆਂ ਬੰਨੇ ਵੀ ਹੈਗੇ
ਉਹ ਪੈੜਾ ਆ। ਹਲਵਾਈ ਦੇਖ ਕੇ ਹੀ ਕਿਆ ਕਹਿੰਦੇ ਪਿੱਛੇ ਤਾਂ ਨੀ ਲੱਦਦਾ ਕੁਛ।
ਨਾ ਨਾ ਵਿੱਚ ਇਹਨੇ ਕੁਛ ਨਹੀਂ, ਖਾਲੀ ਆ।
ਹੂੰ ਪੂਰੀ ਪੇਟ ਪੂਜਾ ਹੋ ਗਈ ਭਾਈ, ਰੋਟੀ ਖਾ ਲਈ, ਵਿਹਲਾ ਹੁਣ।
ਹੁਣ ਡੰਗਰ ਬੰਨ ਕੇ ਕੱਪੜੇ ਖੋਲ ਕੇ ਫੇਰ ਆਉਣਾ
ਤੰਦੂਰ ਚੱਲਦਾ ਇੱਧਰ। ਲੈ ਵਿਹਲੇ ਸਾਡੇ ਹਲਵਾਈ ਤਾਂ ਭਾਈ। ਪੂਰੀ ਆਪਣੀ ਰਸੋਈ ਹੈ, ਆਪਣੀ ਰਸੋਈ ਹੈ।
ਆਪਣੀ।
ਨਿਬੜ ਗਿਆ ਕੰਮ ਬਾਈ ਸਾਡਾ। ਉਰੇ ਮੰਗਾ ਦਾ ਹਲਵਾਈ ਆਇਆ, ਤੰਦੂਰ ਭਖਿਆ ਪਿਆ, ਰੋਟੀ ਚੱਲਦੀ ਮਾਰੋ ਮਾਰ। ਸਾਡਾ ਜਿਹੜਾ ਪ੍ਰੋਗਰਾਮ ਆ ਬਾਈ ਉਹ ਬਾਹਰ ਲਾਇਆ ਪਿਆ ਪੈਲਸ ਦੇ ਅੰਦਰ, ਪੂਰੀ ਸਟੇਜ ਖਾਲੀ ਖਾਲੀ ਦਿਖਦੀ ਹੈ।
ਹਾਂ
ਹੈ ਗਰਮੀਆਂ 'ਚ ਚੱਲਣਾ ਸਟੇਜ।
ਆਇਆ ਨਾ ਧੁੱਪਾ ਧੁੱਪ ਕਰਕੇ ਬਾਹਰ ਲਾਤਾ ਨਾ।
ਹਾਂ ਗਰਮੀਆਂ 'ਚ ਚੱਲੂ ਉਰੇ ਕੰਮ ਹੈ, ਗਰਮੀਆਂ 'ਚ ਸਟੇਜ ਭਖਣੀ ਹੈ ਬਾਈ ਇੱਧਰ ਵਾਲੀ।
ਗਰਮੀਆਂ 'ਚ ਅੰਦਰ, ਗਰਮੀਆਂ 'ਚ ਜਾਂ ਫਿਰ ਜ਼ਿਆਦਾ ਠੰਡ ਹੁੰਦੀ ਤਾਂ ਅੰਦਰ ਆ ਜਾਂਦਾ।
ਹੂੰ ਉਹ ਮਲਾ ਜਾਂਦਾ ਜੀ ਬਲੇਜ਼ਰ ਬਾਈ ਜੀ। ਕਦੇ ਕੁਰਸੀਆਂ ਨੂੰ ਕਿਆ ਹੋ ਗਿਆ, ਬਿਮਾਰ ਹੋ ਗਿਆ ਮੈਨੇ ਕਿੰਨੇ ਕਰਤੀਆਂ ਇਹ?
ਹਾਂ ਬਾਈ ਸਮਾਪਤੀ ਹੋ ਗਈ, ਇਹ ਹੋ ਗਈ ਮੁੱਦੀਆਂ ਹੁਣ।
ਹਾਂ ਇਹ ਕਹਿੰਦੇ ਵੀ ਰੈਸਟ ਪਰ ਹੋ ਗਈਆਂ, ਇਹਨਾਂ ਜ਼ੋਰ ਲੱਗ ਲਿਆ ਹੈ, ਰੈਸਟ ਪਰ ਆ ਬਣੇ।
ਹੂੰ ਜ਼ੋਰ ਲੱਗਿਆ ਵਾ। ਹਾਂ ਸਫਾਈ ਹੋ ਰਹੀ ਬਾਈ, ਅਗਲਾ ਫੰਕਸ਼ਨ ਵੀ ਤਿਆਰ ਆ ਗਲੇ ਦਾ।
ਬਾਈ ਇੱਕ ਗੱਲ ਹੈ, ਬੰਦੇ ਬਹੁਤ ਹੀ ਇਹਨਾਂ ਦੇ ਨਾਲ ਦੀ ਨਾਲੇ ਸਫਾਈ ਹੈ। ਮਨੇ ਉਦਾਂ ਤੂੰ ਐਂ ਦੱਸ ਵੀ ਨੇੜੇ ਪੈਲਸ ਦਾ ਫਾਇਦਾ ਹੈਗਾ ਕਿੰਨਾ ਕੁ?
ਬਈ ਆਹ ਦੇਖ ਲੈ, ਦੋ ਮਿੰਟਾਂ ਨੂੰ ਵੜ ਜਾਣਾ ਘਰ ਜਾ ਕੇ।
ਆਪਾਂ ਕਿੰਨੇ ਗੇੜੇ ਲਾਏ ਪਿੰਡ ਦੇ?
ਤਿੰਨ ਗੇੜੇ, ਉਹ ਵੀ ਪੰਜ ਪੰਜ ਮਿੰਟ ਦਾ ਟਾਈਮ, ਪੰਜ ਪੰਜ ਮਿੰਟ ਦਾ ਟਾਈਮ।
ਤਿੰਨ ਗੇੜੇ ਲਾਏ ਬਾਈ ਪਿੰਡ ਦੇ, ਕੋਲ ਦਾ ਫਾਇਦਾ ਤਾਂ ਹੈਗਾ। ਹੈਂ ਨੇੜੇ ਚੀਜ਼ ਦਾ ਫਾਇਦਾ ਤਾਂ ਕਹਿੰਦੇ ਹੈਗਾ ਏ।
ਹੂੰ
ਬਾਈ ਪ੍ਰੋਗਰਾਮ ਬਹੁਤ ਵਧੀਆ ਹੋਇਆ, ਪ੍ਰਧਾਨ ਬਾਈ ਦੇ ਬੇਟੇ ਦਾ ਵਿਆਹ ਤਾਂ ਇੰਜੋਏ ਪੂਰਾ ਕੀਤਾ, ਕੰਮ ਵੀ ਕੀਤਾ ਹੈ ਸਾਰਾ ਕੁਝ।
ਹੂੰ ਸਾਰਾ ਕੁਝ ਹੋ ਲਿਆ।
ਤੇ ਲਾਸਟ ਬਲੇਜ਼ਰ ਦਾ ਵਿਆਹ ਦਾ ਲੱਗਦਾ, ਬਲੇਜ਼ਰਾਂ ਦਾ ਕੰਮ ਖਤਮ। ਕਹਿ
ਬਲੇਅਰ ਬਾਈ ਇਹਨੂੰ ਦੇ ਦੇਣਾ ਮੈਂ, ਇਹ
ਮੈਨੂੰ ਇਹ ਦਾਨ ਕਰਨਾ ਹੈ, ਦਾਨ ਕਰ ਦੇਣਾ, ਥੋੜੇ ਗਿਰ ਗਿਆ ਦਾ ਟਾਈਟ ਹੋ ਗਿਆ,
ਦਾਨੇ ਸਮਝ ਲੈ ਹੁਣ ਤੂੰ। ਟਾਈਟ ਹੋ ਗਿਆ ਥੋੜਾ ਜਿਹਾ ਮੇਰੇ ਹਲਕਾ ਹੀ ਮੇਰੇ ਨਾ, ਪਤਾ ਨਹੀਂ ਮੈਂ ਲਿਆ ਦਾ ਜਦੇ ਥੋੜਾ ਜਿਹਾ ਮੋਟਾ ਨਹੀਂ ਹੋਇਆ ਮੈਂ।
ਤੂੰ ਮੋਟਾ ਹੋ ਗਿਆ। ਹਾਂ ਇਹ ਵੱਧ ਗਿਆ।
ਇਹ ਆਹ ਚੀਜ਼ ਤੇ ਥੋੜਾ ਜਿਹਾ ਪਹਿਲਾਂ ਵੀ ਅਨਕੰਫਰਟੇਬਲ ਜ਼ਿਆਦਾ।
ਹੂੰ ਚੱਲੀਏ ਹੁਣ ਗੱਡੀ ਦੇਖੀਏ ਹੈਗੀ ਹੈ।
ਹੂੰ
ਸਤਿ ਸ੍ਰੀ ਅਕਾਲ ਜੀ ਬਾਈ ਸਾਰੇ ਵੀਰਾਂ ਨੂੰ, ਤੇ ਮਨਾ ਵੀਰ, ਬੰਟੀ ਵੀਰ, ਬੰਟੀ ਬਾਈ ਪਹੁੰਚ ਗਏ ਫਿਰ।
ਸਤਿ ਸ਼੍ਰੀ ਅਕਾਲ ਬਾਈ ਜੀ। ਕਿਆ ਹਾਲ ਆ ਬਾਈ?
ਹਾਂ, ਹੋਰ ਹੋਰ
ਤਿਆਰੀ ਪਹੁੰਚ ਗਏ ਬੰਟੀ। ਮੈਂ ਕਹਿੰਦਾ ਝੰਡਾ ਤਾਂ ਹੀ ਕੱਢਿਆ ਵੇ ਨਾ ਪਹਿਲਾ ਨੰਬਰ।
ਕਿੱਥੇ ਉਰੇ ਮੈਂ ਹੀ ਪਹਿਲਾਂ ਦੋ ਵਜੇ ਭੂਰੀ ਰਹੀ ਗਏ, ਬਸ ਫੇਰ ਮੈਂ ਹੁਣ ਫੋਨ ਲਾਇਆ ਤਾਂ
ਹਾਂ ਹਾਂ, ਆਮਨੇ ਆਪਾਂ ਕਿੰਨੇ ਵਜੇ ਗਏ?
ਇੱਕ ਵਜੇ
ਇੱਕ ਵਜੇ ਬਾਈ ਅਸੀਂ ਗਏ ਤਿੰਨੇ
ਉਹੀ
ਜਾ ਕੇ
ਜਾਣੇ।
ਪੈ ਜਾਂਦੇ ਇਹਦੇ ਨਾਲ ਤਾਂ।
ਜਾ ਕੇ ਟੁੱਲੂ ਪੰਪ ਖੋਲ ਲਿਆ ਨਾ ਉਹਦਾ।
ਟੁੱਲੂ ਪੰਪ ਖਰਾਬ ਹੋ ਗਿਆ ਤੇਰਾ, ਉਹ ਸੈੱਟ ਕਰਿਆ ਮਾੜਾ ਜਿਹਾ ਪ੍ਰਧਾਨ ਦਾ।
ਕਿਹਦਾ? ਤੁਹਾਡਾ ਇੱਕ ਵਜੇ
ਹਾਂ, ਇੱਕ ਵਜੇ ਰਾਤ ਨੂੰ ਇਹਨੇ ਖੋਲ ਲਿਆ।
ਨਾ ਖੋਲਿਆ, ਲਾਉਣ ਲੱਗੇ,
ਪ੍ਰਧਾਨ ਵੀ ਅਤੀਓ ਆ।
ਮੇਰੀ ਗੱਲ ਸੁਣ, ਉਹ ਟੈਂਕੀ ਖਾਲੀ ਹੋ ਗਈ ਸੀ, ਪਾਸੇ ਜਗਾੜ ਲਾ ਕੇ ਟੈਂਕੀ ਭਰਤੀ। ਅੱਜ ਮੁੰਡਾ ਕਰਕੇ ਸੈੱਟ ਮਨੇ।
ਪਤਾ ਨਹੀਂ ਉਹ ਟੁੱਲੂ ਪੰਪ ਲੱਗਿਆ ਹੀ ਨਹੀਂ ਨਵੇਂ ਵਾਲਾ।
ਆਹ ਬਲੇਜ਼ਰ ਫਿਟਿੰਗ ਵਾਲਾ ਤੇਰੇ ਬਾਈ ਪੂਰਾ ਹੈ।
ਨਹੀਂ ਬਾਈ ਯਾਰ, ਮਾੜਾ ਜਿਹਾ ਮੈਨੂੰ ਹਲਕਾ
ਬਾਟੀ ਐਂ ਦੱਸ, ਤੂੰ ਦਾ ਬਾਟੀ ਯਾਦ ਪਰਿੰਦਾ, ਚਿੱਟਾ ਕੁੜਤਾ ਤਾਂ ਯਾਦ ਹੈ, ਜਿੱਥੇ ਚੋਬਰ ਨੇ ਪਾ ਲਿਆ ਦਬਦਾ ਥੋੜੋ।
ਸਾਡੇ ਵੀ ਠੀਕ ਆ। ਹਾਂ,
ਬਾਟੀ ਬਲੇਜ਼ਰ ਪਵਾ ਤਾ ਹੁਣ
ਮੈਂ ਦੇਖੂ ਕੋਈ ਅੱਜ
<laughs> ਕੋਈ ਮੈਡਮ ਮੂਡਮ ਵੀ ਲਿਆ ਹੁਣ। ਹਾਂ ਮਨੇ ਕਰ ਦਈਏ ਕਿਆ?
ਹੋਰ ਕੀ
ਲੂਜ਼ ਆ ਥੋੜੀ ਜਿਹੀ ਬਾਈ।
ਉਹ ਲੂਜ ਕੇ ਕਹਿੰਦੀ ਕਿਤੇ ਗਿਰਨ ਲੱਗੇ।
ਆ ਬੰਦਾ ਦੇਖ ਤੂੰ ਸਾਡਾ ਆ ਬੰਦਾ ਨਹੀਂ ਪਛਾਣ ਹੁੰਦਾ ਯਾਰ। ਇਹਨੂੰ ਸਾਨੂੰ ਮੈਂ ਕਿਹਾ ਮਾਂ ਚੱਲੀਏ ਨਾ, ਕਹਿੰਦਾ ਚਾਚੂ ਨਾਲ ਆਉਂਗਾ।
ਇਹ ਬਾਈ ਭਤੀਜਾ, ਇਹ ਬਾਈ ਬੰਟੀ ਨੇ ਮੈਨੂੰ ਪਤਾ, ਮੈਨੂੰ ਮੁੱਕਰ ਗਿਆ ਮੇਰੇ ਪਾ, ਕਹਿੰਦਾ ਮੈਨੂੰ ਬੰਟੀ ਨੇ ਕਿਹਾ ਹੀ ਨਹੀਂਗਾ।
ਯਾਰ ਜੁੱਤੀ ਖੋਲੀ
ਹਰਾਮੀ ਬਹੁਤ ਹੈ ਇਹ,
ਆਹ ਤਾਂ ਸਾਡਾ ਘੈਂਟ ਬੰਦਾ।
ਪੂਰੀ ਨੂੰ ਛੱਡਿਆ ਆਂਦਾ, ਤੁਸੀਂ ਗਲਤ ਕਰਿਆ।
ਓਏ ਆ ਕਹਿੰਦਾ ਅਮਰਾ, ਕਹਿੰਦਾ ਭੁੱਲ ਛੱਡਿਆ
ਡੈਡਾ ਕਿੱਥੇ ਤੇਰਾ?
ਆਉਂਗਾ ਆਉਂਗਾ।
ਪਾਪਾ ਆਉਂਗਾ ਬੰਟੀ।
ਆ ਟਰੈਕਟਰ ਉਰੇ ਛੱਡ ਗਿਆ, ਗਾਲਾਂ ਕੱਢਦਾ ਇਹ। ਟਰੈਕਟਰ ਕਿੱਥੇ ਆਪਣਾ?
ਹਾਂ ਅੱਛਾ, ਟਰੈਕਟਰ ਨੂੰ ਕਹਿੰਦਾ ਮੁੰਡਾ
ਕੌਣ ਛੱਡ ਕੇ ਗਿਆ?
ਪਾਪਾ ਮੇਰੇ। ਬੰਟੀ ਕਿਆ ਕਹਿੰਦਾ? ਪੂਰੀ ਆਉਂਗਾ
ਆਉਣਗੇ। ਕਿਆ ਕਰੀਏ, ਇੱਕ ਤਾਂ ਕੰਮ ਬਹੁਤ ਹੈ।
ਬੰਟੀ ਕੇ ਬਾਈ। ਆਪਾਂ ਕਿਸੇ ਦੀ ਟੈਨਸ਼ਨ ਨਹੀਂ ਲੈਂਦੇ ਕਿ ਆਪਾਂ ਪਹੁੰਚ ਗਏ,
ਆਪਾਂ ਆਪਣਾ ਪਹੁੰਚ ਗਏ, ਪ੍ਰਧਾਨ ਸੱਦੇ ਨਾ ਸੱਦੇ।
ਆਪਾਂ ਪਹੁੰਚ ਗਏ ਆ।
ਹਾਂ, ਪੰਡਤ ਜੀ ਵੀ ਆਉਣੇ ਵਾਲੇ ਆ।
ਚੱਲੀਏ ਪੰਡਤ ਜੀ?
ਆ ਗਿਆ ਫੋਨ,
ਨਹੀਂ
ਪੰਡੇ ਜੀ ਰਸਤੇ ਜੇ ਤੇ
ਆਉਂਦਾ।
ਆਉਂਦਾ, ਕੋਈ ਨਹੀਂ ਕੋਈ ਨਹੀਂ।
ਹਾਂ, ਮੈਨੂੰ ਫੋਨ ਆਇਆ।
ਬਾਕੀ ਬਾਈ ਪੈਲਸ ਬਹੁਤ ਵਧੀਆ ਡੈਕੋਰੇਸ਼ਨ।
ਇਹ ਪੰਡਤ ਜੀ ਨੂੰ ਕੋਲ ਨਾ ਬਿਠਾ ਲਿਓ।
ਹਾਂ ਬਾਟੀ ਦਵਾਈ ਨਾ ਦੇ ਦੀ ਯਾਰ ਪੰਡਤ ਜੀ ਨੂੰ,
ਦੇਖਦੇ ਆ ਹੁਣ।
ਫੋਨ ਕਰ ਲੈਣਾ ਦਾ ਬਾ।
ਘੈਂਟ ਬੰਦਾ ਆਉਣ ਲੱਗਿਆ, ਕਹਿੰਦਾ ਮੈਂ ਆ ਲਿਆ, ਕਹਿੰਦਾ ਬਸ ਮੈਨੂੰ ਫੋਨ ਆਪੇ ਆ ਗਿਆ।
ਕੋਈ ਨਹੀਂ, ਮਿਲਦੇ ਉਹਨੂੰ ਵੀ। ਹਲਵਾਈਆਂ ਕੋ ਚੱਲੀਏ ਕਿਹੜਾ ਮਾਰ ਕੇ ਇੱਕ।
ਆ ਚੱਲ ਹਲਵਾਈਆਂ ਕੋਲ ਚੱਲਦੇ ਆ।
ਪਿੱਛੋਂ ਨੂੰ ਘੁੰਮੋ, ਪਿੱਛੇ ਨੂੰ।
ਹੋ ਜੀ ਬਾਈ, ਮਨੇ ਉਹ ਗੱਡੀ 'ਚ ਸੌਣਾ ਕਿ ਘਰ ਵੀ ਜਾਣਾ ਹੈ
ਜਦ ਤੂੰ ਲੈ ਕੇ ਨਹੀਂ ਜਾਂਦਾ, ਸੋਣਾ ਤਾਂ ਪੈਣਾ ਹੀ ਹੈ ਕਿਤੇ ਨਾ ਕਿਤੇ।
ਬਾਈ? ਕੰਮ ਰਹਿ ਗਿਆ ਥੋੜਾ ਜਿਹਾ ਹਲੇ। ਆਪਣੇ ਵੀਰ ਥੋੜੇ ਰੋਟੀ ਖਾਂਦੇ ਤੇ ਬਾਹਰ ਮੈਂ ਭੂਰੀ ਨੇ ਪਿੰਡ ਤੇ ਆਉਣਾ, ਫਿਰ ਟਰੈਕਟਰ 'ਚ ਸਮਾਨ ਲੱਦਾ ਕੇ ਇਹਨੇ ਫੇਰ ਘਰ ਲੈ ਕੇ ਜਾਣਾ ਹੈ। ਮਨੇ ਆਏ ਰਸ ਵੀ ਆਪਾਂ ਨੂੰ ਮੌਜ ਆ ਮੋਟਰਸਾਈਕਲ ਵਰਤਦਾ, ਜੇ ਮੋਟਰਸਾਈਕਲ ਫੇਰ ਮਰ ਜਾਣਾ ਤਾਂ ਠੱਡ ਲੱਗ ਜਾਣੀ ਸੀ।
ਹਾਂ, ਠੰਡ ਲੱਗ ਜਾਣੀ ਕਿਸੇ।
ਹੁਣ ਆਏ ਆ ਅਸੀਂ, ਹਲੇ ਅੰਦਰ ਕੰਮ ਚੱਲਦਾ ਸੀ ਬਾਈ, ਗੱਡੀ 'ਚ ਬਹਿ ਗਏ ਆ ਕੇ, ਸਰੀਰ ਥੋੜਾ ਜਿਹਾ ਥੱਕ ਗਿਆ। ਮੈਂ ਕਹਿੰਦਾ ਆਈ ਵੀ ਬਣੇ ਆਪਾਂ ਦਸ ਵਜੇ ਪਏ ਆ, ਛੇ ਵੱਜ ਗਏ ਹੋਣੇ। ਨਹੀਂ ਅੱਜ ਨੀਂਦ ਪੂਰੀ ਕੱਢਣੀ ਹੈ।
ਰਾਤ ਸਿਰ ਦੁਖਿਆ ਥੋੜਾ, ਸਵੇਰੇ ਲਿਆ
ਰਾਤ ਸੋਏ ਵੀ ਬਾਈ, ਰਾਤ ਦੋ ਵਜੇ ਸੋਏ ਅਸੀਂ, ਕੰਮਕਾਰ ਕਰਦੇ ਫਰੀ ਗਏ। ਫਿਰ ਅੱਜ ਵੀ ਦੋ ਤਿੰਨ ਦਿਨ ਹੋ ਗਏ ਨੀਂਦ ਨਹੀਂ ਪੂਰੀ ਹੋਈ। ਚਲੋ ਹੁਣ ਨੀਂਦਾਂ ਬਾਰੇ ਸੌਣ ਬਾਰੇ ਆ। ਬੂਟੇ ਲੱਗ ਗਏ ਤੇ
ਬੂਟੇ ਦਾ ਕੱਦੇ ਲਾਏ ਮੈਂ।
ਬਸ ਹੁਣ ਵਿਆਹ ਵਾਲਾ ਨਿਬੜ ਗਿਆ। ਹੁਣ ਬਾਈ ਨਵਾਂ ਪ੍ਰੋਜੈਕਟ ਸ਼ੁਰੂ ਹੋਣਾ, ਹੁਣ ਕਣਕਾਂ ਨੂੰ ਪਾਣੀ ਲੱਗਣੇ ਆ, ਹਨਾ।
ਹੂੰ।
ਪਾਣੀ ਬਾਈ ਮੇਰੇ ਵੀ ਲੱਗਣੇ ਆ, ਮਨੇ ਨੇ ਵੀ ਲਾਣੇ। ਮਨੇ ਹੁਣ ਨਵੀਂ ਵੰਡ ਰੈਗਲਿੰਗ ਕਰਾ ਕੇ ਰੱਖ ਦੇਣੀ।
ਹੋਰ ਰੇ ਵੀ ਪਾਉਣਾ ਇੱਕ ਮੈਂ।
ਮਨੇ ਹੁਣ ਪੈਂਟ ਇਹ ਵਿਆਹ ਨੂੰ ਪਏ ਕਰਨੀ ਕਿ ਘਰ ਨੂੰ?
ਇਹ ਪਾਰਟੀ ਵੇਅਰ ਵਾਸਤੇ ਕਰਨੀ।
ਪਾਰਟੀ ਵੇਅਰ ਹੈ ਵੀ ਡਰੈਗਲਿੰਗ ਕਰਾਉਣੀ ਘਰੇ ਤੋਰਨੀ।
ਨਾ ਨਾ, ਡਰਾਈ ਕਲੀਨ ਕਰਾ ਕੇ ਰੱਖ ਲੈਣੀ।
ਬਾਕੀ ਦੇਖਦੇ ਆ, ਕੋਟ ਦਾ ਤਿੰਨ ਸੌ ਰੁਪਏ ਲਿਆ ਤਾਂ ਪੈਂਟ ਦਾ ਕਿੰਨਾ ਲੈਂਦੇ? ਪੈਂਟ ਦਾ ਘੱਟ ਹੋਊਗਾ।
ਕੋਈ ਚੱਕਰ ਨਹੀਂ। ਹਾਂ।
ਚੀਜ਼ ਪਸੰਦ ਆਉਣੀ ਚਾਹੀਦੀ ਹੈ।
ਹੂੰ
ਮਨੇ ਫਿਰ ਜੁੱਤੀ ਦਾ ਹੀਲਾ ਹੋ ਗਿਆ ਤਾਂ ਕਹਿੰਦੇ ਜੁੱਤੀ ਰਾਤ ਮਿਲੀ ਨਹੀਂ, ਜੁੱਤੀ ਪਾਈ ਫਿਰਦਾ ਮੁੰਡਾ ਦਬਦਾ ਕਿਤੇ।
ਹੂੰ
ਕਿਸਮਤ ਚੰਗੀ ਸੀ ਵੀ ਸਾਰੀਆਂ ਚੀਜ਼ਾਂ ਮਿਲ ਗਈਆਂ ਦੀਆਂ ਬਾਈ, ਕੰਮ ਜੋ ਸਾਡੇ ਬਣਨੇ ਤੇ ਬਣ ਗਏ। ਭੂਰੀ ਦਾ ਵਿਚਾਰਾ ਦਾ ਰਹਿ ਗਿਆ ਤਾਂ ਫਿਰ ਉਹ ਵੀ ਲੈ ਆਇਆ, ਹੋ ਗਿਆ ਉਹਦਾ ਵੀ ਹੀਲਾ ਕਿ ਨਹੀਂ? ਕਿੰਨੇ ਜਣੇ ਰਹਿ ਗਏ ਹੁਣ?
ਠੰਡੇ ਠੰਡੇ ਚਲੋ, ਕਹਿੰਦੇ ਠੰਡੇ ਸਭ ਕੁਝ ਬਣਦਾ।
ਕਿੰਨੇ ਜਣੇ ਰਹਿ ਗਏ ਹੁਣ ਅੰਦਰ ਪੈਲਸ ਨੂੰ?
ਆਹ ਹੋ ਗਿਆ, ਲਾਈਟ ਬਲ ਗਈ।
ਪਿੱਛੇ ਕੋਈ ਗੱਡੀ ਆਈ ਹੋਣੀ। ਕਿਆ ਹੋ ਗਿਆ? ਸਾਡੀ ਗੱਡੀ ਲਾਈਟ ਵਾਲੀ ਵੀ।
ਉਹਨਾਂ ਫਲੱਡ ਲਾਈਟ ਬਲ ਗਈ।
ਅੱਛਾ, ਆਹ ਲਾਈਟ ਵਾਲੀ ਪਈ ਇਹਨਾਂ ਦੀ।
ਹੂੰ।
ਠੀਕ ਹੈ, ਖੁਸ਼ ਹੈ?
ਹੋਰ ਹੋਰ, ਖੁਸ਼ੀ ਖੁਸ਼ ਹੈ, ਦੁਨੀਆਦਾਰੀ ਖੁਸ਼ੀ ਦੀ ਵਾ।
ਮੈਨੇ ਕਿੰਨੇ ਪਿਆਰੇ ਗਏ?
ਵਾਧੂ ਹੈ।
ਹਾਂ, ਮੈਂ ਮਨੇ ਨੂੰ ਆਫਰ ਦੇਤੀ ਵੀ ਭਾਈ ਜੇ ਚਾਰਜ ਲਾਉਣਾ ਲਾ ਲੈ। ਇਹ ਕਹਿੰਦਾ ਫੋਨ ਨਹੀਂ ਚਲਾਉਣਾ ਅੱਜ, ਨੀਂਦ ਕੱਢਣੀ ਆ, ਸੌਣਾ ਹੈ। ਸੌਂ ਜੀ ਹੁਣ
ਹੋਰ ਚੱਲ ਚੱਲ, ਹੁਣ ਮੰਜਾ ਵੀ ਦੇਖੀ ਜਾ ਕੇ।
ਹੈਂ। ਭੂਰੀ ਨੂੰ ਇੱਕ ਵਾਰ ਫੇਰ ਫੋਨ ਕਰਦੇ, ਕਹਿਣਾ ਆ ਜਾ ਵੀਰੇ, ਫਿਰ ਆਪਾਂ ਵਿਹਲੇ ਤੇ ਚੱਲੀਏ ਘਰ ਨੂੰ। ਪੈਲਸ ਵਧੀਆ ਬਾਈ, ਪਾਰਕਿੰਗ ਪੂਰਕਿੰਗ ਉੱਦਾਂ ਨੇੜੇ ਆ ਵੀ।
ਆ ਬੰਦ ਕਰਤੀ ਬਾਹਰ, ਬਾਹਰ ਜਾਤੀ ਆ।
ਹਾਂ ਹਾਂ ਹਾਂ, ਇਹ ਪਹਿਲਾਂ ਖੁੱਲਾ ਹੁੰਦਾ ਤਾ ਬਾਈ, ਕੰਧ ਪਰ ਨੂੰ ਬੰਦੇ ਟੱਪ ਕੇ ਇੱਧਰ ਉੱਧਰ ਹੋ ਜਾਂਦੇ ਤੇ ਇਹਨਾਂ ਦਾ ਹੀ ਮੈਨੂੰ ਲੱਗਦਾ ਸ਼ਾਇਦ ਇੱਕ ਇੱਧਰ ਛੋਟਾ ਪੈਲਸ ਹੈ, ਹੈਗਾ ਨਾ?
ਹੂੰ।
ਇਹ ਦੋ ਤੇ ਮਨੇ ਜੇ ਪਾਣੀ ਆਇਆ ਤਾਂ ਇਹ ਡੁੱਬ ਵੀ ਗਿਆ ਤਾਂ ਪੈਲਸ।
ਸਾਰਾ ਖਤਮ ਹੋ ਗਿਆ।
ਸੋਫੇ ਹੜਦੇ ਦੇਖੇ ਤਾਂ ਮੈਂ ਦੇਖਿਆ ਨਾ।
ਹੂੰ। ਚੈੱਕ ਨਾਲ ਭਰ ਗਏ ਚੈੱਕ ਨਾਲ।
ਆ ਰੋਡ ਆ ਰੋਡ ਵੱਲ ਨੂੰ ਬਾਈ ਸੋਫੇ ਖੜੇ ਜਾਂਦੇ ਨੇ ਯਾਰ, ਇਹਨਾਂ ਦਾ ਬਹੁਤ ਨੁਕਸਾਨ ਹੋਇਆ। ਚਲੋ ਘੱਟੇ ਵਾਧੇ ਪੂਰੇ ਹੋ ਜਾਂਦੇ ਆ, ਤੰਦਰੁਸਤੀ ਚਾਹੀਦੀ ਹੈ ਕਹਿੰਦੇ, ਉਹ ਕੰਮ ਹੋ ਗਿਆ ਤਾਂ ਠੀਕ ਹੈ ਬਾਈ।
ਚੈੱਕ ਆ ਗਈ, ਚੈੱਕ ਪੂਰੀ।
ਮਨੇ ਦੀਆਂ ਵਿੱਚ ਬਹੁਤ ਫੋਟੋਆਂ ਖਿੱਚੀਆਂ ਮੈਂ, ਬਹੁਤ ਜ਼ਿਆਦਾ ਵੀ ਇੱਕ ਚੱਕਰਾ ਵੱਜ ਜਾਣਾ ਜੇ ਦੇਖਿਆ ਜਾਵੇ। ਉਹ ਹੁਣ ਕਈ ਜਾਣਿਆਂ ਦਾ ਸਟਾਕ ਸੈਂਡ ਵੀ ਕਰਨਾ ਹੈ ਚਾਹੀਦੀ ਹੈ।
ਹੂੰ। ਹਾਂ ਹਾਂ, ਸਾਰਿਆਂ ਨੂੰ ਚਾਹੀਦੀਆਂ ਜਿਹਨਾਂ ਜਿਹਨਾਂ ਖਿਚਾਈਆਂ।
ਮੈਂ ਭੇਜ ਦੇ, ਠੀਕ ਹੈ। ਚਾਰਜ ਲਾਉਣ ਦੋ, ਬੈਟਰੀ।